ਮੈਂ ਪੱਤਰਕਾਰ ਕਵਲਜੀਤ ਸਿੰਘ ਲਾਡੀ, ਜੰਡਿਆਲਾ ਗੁਰੂ ਤੋਂ। ਗੱਲ ਕਰੀਏ ਹਲਕਾ ਖਡੂਰ ਸਾਹਿਬ ਦੀਆਂ ਚੋਣਾਂ ਦੀ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਜੀ ਨੇ ਹਿੱਸਾ ਲਿਆ, ਉਹਨਾਂ ਦੀਆਂ ਚੋਣਾਂ ਨੂੰ ਉਹਨਾਂ ਨੂੰ ਜਿਤਾਉਣ ਵਾਸਤੇ ਭਾਈ ਬਿਬੇਕ ਸਿੰਘ ਜੀ ਦੀ ਵੱਲੋਂ ਬਹੁਤ ਯੋਗਦਾਨ ਪਾਇਆ ਗਿਆ ਵਾ। ਤੇ ਗੱਲ ਕਰਦੇ ਹਾਂ ਭਾਈ ਬਿਬੇਕ ਸਿੰਘ ਜੀ ਨਾਲ ਵੀ ਭਾਈ ਅੰਮ੍ਰਿਤਪਾਲ ਦੀਆਂ ਚੋਣਾਂ ਨੂੰ ਲੈ ਕੇ ਕਿਹੜੇ ਕਿਹੜੇ ਮੁੱਦਿਆਂ ਦੇ ਉੱਤੇ, ਕਿਹੜੇ ਕਿਹੜਿਆਂ ਮਤਲਬ ਮਸਲਿਆਂ ਨੂੰ ਲੈ ਕੇ ਤੁਸੀਂ ਇਹ ਚੋਣਾਂ ਵਿੱਚ ਉਹਨਾਂ ਦਾ ਸਾਥ ਦਿੱਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਵਿਵੇਕ ਸਿੰਘ ਜੀ, ਨਾਨਕਸਰ ਜੰਡਿਆਲਾ ਗੁਰੂ। ਜੋ ਮੁੱਦੇ ਸੀ ਸਾਡੇ, ਨਸ਼ਾ ਛਡਾਓ ਤੇ ਸਿੰਘ ਸਜਾਓ। ਤੇ ਨਸ਼ਾ ਦੇ ਵਿੱਚ ਕੀ ਸੀ ਕਿ ਵੀ ਅੱਜ ਛੋਟੇ ਛੋਟੇ ਬੱਚੇ, 15-15 ਸਾਲ ਦੇ ਧੀਆਂ ਸਾਡੀਆਂ ਨਸ਼ਾ ਕਰ ਰਹੀਆਂ। ਸਾਡੇ ਹਲਕੇ ਦੇ ਜੋ ਮੰਤਰੀ ਹੈ ਹਰਭਜਨ ਸਿੰਘ ਜੀ ਈਟੀਓ, ਜਿਨ੍ਹਾਂ ਦਾ ਮਨੇ ਕਿ ਵੀ ਇਸ ਵੇਲੇ ਮਨੇ ਕਿ ਵੀ ਮੌਜੂਦਾ ਮੁੱਖ ਮੰਤਰੀ, ਮੌਜੂਦਾ ਮੰਤਰੀ ਹੈ ਇਸ ਵੇਲੇ, ਦੋ ਪਦ ਉਹਨਾਂ ਕੋਲ ਆ, ਪਰ ਉਹਨਾਂ ਦੇ ਇਲਾਕੇ ਦੇ ਵਿੱਚ ਇੰਨਾ ਨਸ਼ਾ ਹੋਣਾ ਚੰਗੀ ਗੱਲ ਨਹੀਂ। ਸੋ ਉਸ ਮੁੱਦੇ ਨੂੰ ਔਰ ਉਹਨੂੰ ਮੁੱਖ ਰੱਖ ਕੇ ਹੀ ਅਸੀਂ ਭਾਈ ਸਾਹਿਬ ਜੀ ਦਾ ਸਾਥ ਦਿੱਤਾ ਹੈ।
ਕਹਿੰਦੇ ਵੀ ਖਡੂਰ ਸਾਹਿਬ ਹਲਕਾ ਜਿਹੜਾ ਪੰਥਕ ਹਲਕਾ ਵੀ ਗਿਣਿਆ ਜਾਂਦਾ ਵਾ।
ਹਾਂਜੀ, ਹਾਂਜੀ।
ਤੇ ਪੰਥਕ ਹਲਕੇ ਨੂੰ ਵੀ ਇਹ ਪੰਥਕ ਨੂੰ ਵੋਟਾਂ ਪਈਆਂ ਕਿ ਜਾਂ ਭਾਈ ਸਾਹਿਬ ਦੀ ਸੋਚ ਜਿਹੜੀ ਆ ਕਿ ਪੰਜਾਬ ਚੋਂ ਨਸ਼ਾ ਖਤਮ ਕੀਤਾ ਜਾਵੇ, ਬੇਰੁਜ਼ਗਾਰੀ ਖਤਮ ਕੀਤੀ ਜਾਵੇ, ਗੈਂਗਸਟਰ ਖਤਮ ਕੀਤਾ ਜਾਵੇ, ਬਹੁਤ ਵਧੀਆ, ਗੈਂਗਸਟਰ ਵੀ ਬਹੁਤ ਵਧੀਆ ਵਾ।
ਹਾਂਜੀ।
ਹਾਂਜੀ।
ਬਹੁਤ ਵਧੀਆ ਵਿਚਾਰ ਤੁਹਾਡੇ। ਮੈਨੇ ਕਿ ਵੀ ਅੱਜ ਦਾ ਜੋ ਸਮਾਂ ਆ, ਅੱਜ ਮੈਂ ਬੇਨਤੀ ਕਰਾਂ ਕਿ ਪਿੱਛੇ ਜਦੋਂ ਭਾਈ ਸਾਹਿਬ ਨੂੰ, ਮਨੇ ਕਿ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲੱਗੇ ਔਰ ਭਾਈ ਸਾਹਿਬ ਨੂੰ ਫੜ ਫੜਾਉਣ ਵਾਸਤੇ ਕਈ ਕੁਛ ਇਹਨਾਂ ਨੇ ਵਿਉਂਤ ਬਣਾਈ, ਇੰਨਾ ਕੰਮ ਨਹੀਂ ਸੀ ਜਿੰਨਾ ਬਣਾਤਾ ਇਹਨਾਂ ਨੇ, ਸਰਕਾਰਾਂ ਨੇ। ਅੱਜ ਗੈਂਗਸਟਰ ਇਸ ਤਰੀਕੇ ਨਾਲ ਆ ਕਿ ਵੀ ਅੱਜ ਦੇਖ ਲਈਏ ਕਿ ਵੀ ਜੰਡਿਆਲਾ ਗੁਰੂ, ਆਪਾਂ ਜ਼ਿਆਦਾ ਦੂਰ ਨਹੀਂ ਜਾਂਦੇ, ਜੰਡਿਆਲਾ ਗੁਰੂ ਦੀ ਗੱਲ ਕਰਦੇ ਹਾਂ ਆਪਾਂ। ਦਿਨ ਦਿਹਾੜੇ ਗੋਲੀ ਚੱਲਦਾ ਜੀ, ਦਿਨ ਦਿਹਾੜੇ ਗੋਲੀ ਚੱਲੇ, ਕਾਫੀ ਥਾਵਾਂ ਤੇ ਨੁਕਸਾਨ ਹੋਇਆ ਵਾ। ਕੱਲ ਸਵੇਰ ਦੀ ਗੱਲ ਕਰਦੇ ਹਾਂ, ਇੱਕ ਬੀਬੀ ਆਈ ਹੈ, ਨਗਰ ਆ ਵਡਾਲਾ ਜੌਹਲ ਤੋਂ, ਵਡਾਲੇ ਜੌਹਲ ਤੋਂ ਇੱਕ ਬੀਬੀ ਆਈ ਹੈ, ਉਹ ਕਹਿੰਦੇ ਕਿ ਸਿਰਫ 300 ਰੁਪਏ ਪਿੱਛੇ ਮੈਨੂੰ ਕੁੱਟਮਾਰ ਕੀਤੀ ਮੇਰੇ ਘਰ ਵਾਲੇ ਨੇ।
ਸਿਰਫ ਨਸ਼ਾ ਨਸ਼ਾ। ਔਰ ਭਾਈ ਸਾਹਿਬ ਦੇ ਨਾਲ ਇਸ ਕਰਕੇ ਤੁਰਿਆ, ਪੰਥਕ ਹਲਕਾ ਹੈ ਇਹ ਖਡੂਰ ਸਾਹਿਬ, ਪਰ ਭਾਈ ਸਾਹਿਬ ਬਹੁਤ ਚੰਗੇ ਕੰਮ ਕਰ ਰਹੇ ਸੀ। ਦੇਖੋ ਕਿ ਜਦੋਂ ਭਾਈ ਸਾਹਿਬ ਚੱਲੇ ਇਸ ਵਹੀਰ ਦੇ ਵਿੱਚ ਵਾਰਿਸ ਪੰਜਾਬ ਦਾ ਜੋ ਨਾਂ ਦੇ ਕੇ, ਤੇ ਨਾ ਤਾਂ ਕਿਤੇ ਗੋਲੀ ਚੱਲੀ, ਨਾ ਕਿਤੇ ਲੋਕ ਬੱਚੇ ਬਚੇ ਆ ਨਸ਼ੇ ਦੇ ਵਿੱਚੋਂ। ਕਾਫੀ ਬੱਚੇ ਬਚੇ ਆ ਕਿ ਵੀ ਨਸ਼ਾ ਨਹੀਂ ਕਰਦੇ ਸੀ। ਅੱਜ ਇੱਕ 4 ਤਰੀਕ ਦੀ ਗੱਲ ਕਰਦੇ ਹਾਂ, ਇੱਕ ਹਿੰਦੂ ਵੀਰ, ਅਸੀਂ ਜਦੋਂ ਅੰਮ੍ਰਿਤਸਰ ਸਾਹਿਬ ਤੋਂ ਆ ਰਹੇ ਸੀ ਜੀਤ ਹਾਸਲ ਕਰਕੇ, ਤੇ ਰਸਤੇ ਵਿੱਚ ਇੱਕ ਹਿੰਦੂ ਵੀਰ ਮੋਟਰਸਾਈਕਲ ਤੇ ਸਾਨੂੰ ਕਹਿੰਦਾ ਕਿ ਅਸੀਂ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਸੀ, ਅੱਜ ਗੁਰਸਿੱਖ ਸੱਜ ਗਏ ਆ ਭਾਈ ਸਾਹਿਬ ਜੀ ਦੇ ਬੋਲ ਸੁਣ ਕੇ, ਕਿ ਵੀ ਭਾਈ ਸਾਹਿਬ ਜੀ ਜਿਸ ਤਰ੍ਹਾਂ ਬੋਲਦੇ ਸੀ, ਜਿਸ ਤਰ੍ਹਾਂ ਮਤਲਬ ਕਿ ਸਮਝਾਉਂਦੇ ਸੀ, ਉਹਨਾਂ ਦੇ ਸੋਚ ਤੇ ਉਹਨਾਂ ਨੂੰ ਸੋਚ ਕੇ ਹੀ ਅਸੀਂ ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ ਹਾਂ।
ਭਾਈ ਸਾਹਿਬ ਨੇ ਪਿੱਛੇ ਜੇ ਮਤਲਬ ਨਸ਼ਾ ਛਡਾਊ ਕੇਂਦਰ ਵੀ ਖੋਲ੍ਹੇ ਸੀ ਆ, ਉਹਨਾਂ ਵਿੱਚ ਇੱਕ ਕਿੰਤੂ ਪਰੰਤੂ ਕੀਤੀ ਗਈ ਹੈ। ਕਈ ਚੈਨਲਾਂ 'ਤੇ ਵਿਖਾਇਆ ਗਿਆ ਕਿ ਉਹ ਨਸ਼ਾ ਛਡਾਊ ਕੇਂਦਰ ਨਹੀਂ ਹੈਗੇ ਸੀ, ਉਹ ਮਤਲਬ ਲੋਕ ਮੁੰਡਿਆਂ ਨੂੰ ਜ਼ਬਰਦਸਤੀ ਕੁੱਟਮਾਰ ਕਰਕੇ ਯਾਨੀ ਕਿ ਉਹਨਾਂ ਨੂੰ ਨਸ਼ਾ ਛਕਾਇਆ ਜਾਂਦਾ ਹੈ। ਕੀ ਇਹ ਸੱਚ ਹੈ?
ਪਰ ਪ੍ਰੂਫ ਕਰਨ ਨਾ, ਪ੍ਰੂਫ ਕਰਨ। ਉਹ ਤਾਂ ਕਹਿੰਦੇ ਕਿ ਭਾਈ ਸਾਹਿਬ ਮਤਲਬ ਕਿ ਵੀ ਆਤੰਕਵਾਦੀ ਹੈ, ਆਤੰਕਵਾਦੀ ਦਾ ਦਰਜਾ ਹੀ ਕਹਿ ਸਕਦੇ ਹਾਂ ਕਿ ਵੀ ਦਿੱਤਾ ਸੀ ਉਹਨਾਂ ਨੇ, ਕਿ ਵੀ ਇਹ ਵੀ ਸੁਣਨ ਚ ਆਇਆ ਸੀ ਕਿ ਵੀ ਇਹਨਾਂ ਨੇ 84 ਵਾਲਾ ਜੋ ਦਹਾਕਾ ਭਾਈ ਸਾਹਿਬ ਲੈ ਕੇ ਆ ਜਾਊਗਾ। ਪਰ ਅੱਜ ਜੇ ਦੇਖੀਏ, ਜੇ ਭਾਈ ਸਾਹਿਬ ਗਲਤ ਸੀ ਤੇ 5 ਲੱਖ ਵੋਟ ਕਿਵੇਂ ਪੈ ਗਿਆ ਭਾਈ ਸਾਹਿਬ ਨੂੰ? 1,97,000 ਲੀਡ ਨਾਲ ਜਿੱਤੇ ਭਾਈ ਸਾਹਿਬ, ਇਹ ਕਿਸ ਤਰ੍ਹਾਂ ਜਿੱਤ ਗਏ?
ਨਹੀਂ, ਫਿਰ ਵੀ ਮਤਲਬ ਕਹਿੰਦੇ ਜੇ ਭਾਈ ਸਾਹਿਬ, ਜਿੱਦਾਂ ਭਾਈ ਸਾਹਿਬ ਦੀ ਸੋਚ ਹੈ ਕਿ ਗਾਂਹ ਇਹ ਸੋਚ ਚੱਲੇਗੀ, ਇਹ ਸੋਚ ਹੀ ਰੱਖ ਕੇ ਮਤਲਬ ਲੋਕਾਂ ਦੇ ਭਲੇ ਵਾਸਤੇ, ਜਿੱਦਾਂ ਮੰਤਰੀ, ਕਾਫੀ ਮੰਤਰੀ ਬਣਦੇ ਆ, ਬਣ ਕੇ ਸਿਆਸਤ 'ਚ ਆਉਂਦੇ ਆ, ਪਰ ਰੁੱਖ ਬਦਲ ਲੈਂਦੇ ਆ। ਉਹ ਚੀਜ਼ਾਂ ਜਿਹੜੀਆਂ ਆਪਾਂ ਦਾਅਵਾ ਕਰਦੇ ਆ ਵੀ ਇਹ ਕਿਹਾ ਜਾਂਦਾ ਵਾ ਵੀ ਅਸੀਂ ਆਹ ਕਰਾਂਗੇ, ਇਹ ਕਰਾਂਗੇ, ਆਹ ਕੰਮ ਕਰਾਵਾਂਗੇ, ਜਨਤਾ ਨੂੰ ਨਸ਼ਾ ਖਤਮ ਕਰਾਂਗੇ, ਪਰ ਹੁੰਦਾ ਨਹੀਂ। ਕਿ ਭਾਈ ਸਾਹਿਬ ਵੀ ਇਸੇ ਦੇ ਲਾਈਨ ਤੇ ਚੱਲਣਗੇ ਜਾਂ ਪੰਥਕ ਸੋਚ ਰੱਖ ਕੇ ਇਹ ਇਸ ਪੰਜਾਬ ਨੂੰ ਨਸ਼ਾ ਮੁਕਤ ਕਰਾਉਣਗੇ?
ਇਹ ਨਸ਼ਾ ਮੁਕਤ ਵਾਸਤੇ ਹੀ ਜੇ ਭਾਈ ਸਾਹਿਬ ਬਾਹਰ ਰਹਿੰਦੇ ਨਾ, ਇਹ ਸਾਨੂੰ ਅਸੀਂ ਤੇ ਇਸ ਲਾਈਨ ਦੇ ਵਿੱਚ ਜਾਣਾ ਹੀ ਨਹੀਂ ਸੀ, ਅਸੀਂ ਤੇ ਇਸ ਲਾਈਨ ਦੇ ਵਿੱਚ ਜਾਣਾ ਨਹੀਂ ਸੀ। ਜੇ ਭਾਈ ਸਾਹਿਬ ਨੂੰ ਛੱਡ ਦਿੰਦੇ ਉਹ ਪਿਆਰ ਨਾਲ, ਤੇ ਭਾਈ ਸਾਹਿਬ ਨੇ ਕਾਹਦੇ ਵਾਸਤੇ ਇਲੈਕਸ਼ਨ ਲੜਨਾ ਸੀ? ਇਹ ਇਲੈਕਸ਼ਨ ਲੜਨ ਦਾ ਕਾਰਨ ਇਹ ਆ ਕਿ ਭਾਈ ਸਾਹਿਬ ਨੂੰ ਬਾਹਰ ਲਿਆਉਣਾ, ਜੋ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਉਹ ਵਹੀਰ ਲੈ ਕੇ ਚੱਲੇ ਆ, ਨਸ਼ਾ ਛਡਾਓ ਕੇਂਦਰ ਬਣਾਏ ਕਾਫੀ ਥਾਵਾਂ ਤੇ, ਪਰ ਨਸ਼ਾ ਛਡਾਉਣ ਕਰਕੇ ਝੋਟਾ ਜੀ ਅੱਜ ਡਿਬਲੂਗੜ੍ਹ ਜੇਲ੍ਹ ਦੇ ਵਿੱਚ ਆ।
ਨਸ਼ਾ ਛਡਾਉਣ ਕਰਕੇ ਉਹ ਜੇਲ੍ਹ 'ਚ ਆ। ਉਹਨਾਂ ਨੇ ਕੀ ਗਲਤ ਅਫਵਾਹ ਫੈਲਾਈਆਂ ਜੋ ਆਪਣਾ ਉਹ ਅੱਜ ਡਿਬਰੂਗੜ੍ਹ ਜੇਲ੍ਹ 'ਚ। ਨਸ਼ਾ ਨਾਲ ਸਰਕਾਰਾਂ ਨੂੰ ਨਫਾ ਆ, ਬਹੁਤ ਫਾਇਦੇ ਹੁੰਦੇ ਆ।
ਤੁਸੀਂ ਖਡੂਰ ਸਾਹਿਬ ਹਲਕਾ ਤੋਂ ਭਾਈ ਅੰਮ੍ਰਿਤਪਾਲ ਜੀ ਦੀ ਜਿੱਤ ਨੂੰ ਯਕੀਨੀ ਬਣਾਉਣ ਵਾਸਤੇ ਬੜਾ ਯੋਗਦਾਨ ਪਾਇਆ ਵਾ। ਕਿੱਥੋਂ ਤੱਕ ਲੋਕਾਂ ਨੂੰ ਤੁਸੀਂ ਇਹ ਆਪਣੇ ਹਿਸਾਬ ਤੇ ਵਿਸ਼ਵਾਸ ਦਵਾਇਆ ਵੀ ਆਪਾਂ ਜੇ ਭਾਈ ਸਾਹਿਬ ਆਉਣਗੇ ਤੇ ਅਸੀਂ ਗਰੀਬਾਂ ਦੇ ਹੱਕ ਦੇ ਵਿੱਚ ਖੜੇ ਹੋਵਾਂਗੇ? ਕਿੱਥੋਂ ਤੱਕ, ਕਿੰਨਿਆਂ ਕੁ ਮਤਲਬ ਲੋਕਾਂ ਨੂੰ?
ਦੇਖੋ, ਸਾਰੇ ਕਰਨਾ ਗੁਰੂ ਪਾਤਸ਼ਾਹ ਨੇ ਸਾਰੇ ਕਾਰਜ, ਕਿ ਵੀ ਸਾਡਾ ਇੱਕ ਮਿਸ਼ਨ ਸੀ। ਮੇਰਾ ਇਹ ਲਾਈਨ ਨਹੀਂ ਸੀ, ਸਾਡਾ ਇੱਕ ਲਾਈਨ ਆ, ਗਾਵੋ ਸੱਚੀ ਬਾਣੀ। ਸਿਰਫ ਬਾਣੀ ਨੂੰ ਗਾਉਣ ਦਾ ਸਾਡਾ ਇੱਕ ਜਰੀਆ ਸੀ ਕਿ ਭਾਈ ਆਪਣਾ ਕਿ ਵੀ ਅਸੀਂ ਘਰ ਘਰ ਜਾ ਕੇ ਦੁੱਖ ਨਿਵਾਰਨ ਅਸੀਂ ਕੈਂਪ ਲਾਉਂਦੇ ਹਾਂ, ਗੁਰਮਤਿ ਕੈਂਪ ਆ ਸਾਡਾ। ਪਰ ਅਸੀਂ ਸਾਰੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਬਾਣੀ ਗਾਓ, ਘਰਾਂ ਦੇ ਕਲੇਸ਼ ਮੁਕਾਓ। ਔਰ ਜੋ ਇਲੈਕਸ਼ਨ ਦੇ ਵਿੱਚ ਭਾਈ ਸਾਹਿਬ ਜਿੱਤੇ ਆ, ਇਹਦੇ ਵਿੱਚ ਕੀ ਆ ਕਿ ਵੀ ਗੁਰੂ ਸਾਹਿਬ ਜੀ ਕਿਰਪਾ ਕਰਨ। ਔਰ ਜੋ ਇਲੈਕਸ਼ਨ ਦੇ ਵਿੱਚ ਭਾਈ ਸਾਹਿਬ ਜਿੱਤੇ ਆ, ਇਹਦੇ ਵਿੱਚ ਕੀ ਆ ਕਿ ਵੀ ਗੁਰੂ ਸਾਹਿਬ ਜੀ ਕਿਰਪਾ ਕਰਨ ਕਿ ਵੀ ਜਿੰਨਾ ਜੋ ਸੋਚ, ਸਾਡੀ ਸੋਚ ਤੇ ਕੋਈ ਹੈ, ਭਾਈ ਸਾਹਿਬ ਜੀ ਦੀ ਸੋਚ ਹੈ ਕਿ ਵੀ ਅਸਾਂ ਪੰਜਾਬ ਨਸ਼ਾ ਮੁਕਤ ਕਰਨਾ ਹੈ।
ਨਹੀਂ, ਹੁਣ ਭਾਈ ਸਾਹਿਬ ਜਿੱਤ ਗਏ ਆ, ਚਲੋ ਭਾਈ ਸਾਹਿਬ ਦੇ ਬੜਾ ਬਹੁਤ ਜ਼ਿਆਦਾ ਮਤਲਬ ਵਧੀਆ ਕੰਮ ਕਰ ਰਹੇ ਸੀ। ਆਪਾਂ ਹੁਣ ਜਿਹੜੇ ਲੋਕਾਂ ਨੇ ਤੁਹਾਡਾ ਸਹਿਯੋਗ ਦਿੱਤਾ, ਇਹ ਜਿੱਤ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਕੀਤਾ, ਕੀ ਕਹਿਣਾ ਕੀ ਚਾਹੋਗੇ ਉਹਨਾਂ ਨੂੰ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਜਿਸ ਹਰ ਇੱਕ ਦੇ ਇੱਕ, ਮੈਂ ਤੇ ਹਜੇ ਤੱਕ ਦੇ ਅੱਜ ਤੱਕ ਦਾ ਰਿਜ਼ਲਟ ਹੈ, ਸਾਰੇ ਦੀ ਸੋਚ ਹੈ ਕਿ ਭਾਈ ਨਸ਼ਾ ਖਤਮ ਹੋਵੇ। ਔਰ ਮੈਂ ਤਾਂ ਇਹ ਜਾਣਦਾ ਹਾਂ ਕਿ ਵੀ ਸਾਰੀ ਸੰਗਤ ਇਹੀ ਸੋਚ ਕੇ ਦਿੱਤਾ ਕਿ ਪੰਜਾਬ ਸਾਡਾ ਬਚ ਜਾਊਗਾ, ਸਾਡੇ ਬੱਚੇ ਬਚ ਜਾਣਗੇ, ਸਾਡੀ ਹੋਂਦ ਬਚ ਜਾਊਗੀ ਜੇ ਇਹ ਨਸ਼ਾ ਖਤਮ ਹੋ ਗਿਆ।
ਵੀ ਭਾਈ ਅੰਮ੍ਰਿਤਪਾਲ ਜੀ, ਮਤਲਬ ਤੁਹਾਡਾ ਕਹਿਣ ਦਾ ਮਤਲਬ ਭਾਈ ਅੰਮ੍ਰਿਤਪਾਲ ਜੀ ਇਸ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਪੂਰੀ ਕੋਸ਼ਿਸ਼ ਕਰਨਗੇ।
ਹਾਂ, ਕੋਸ਼ਿਸ਼ ਨਹੀਂ, ਗੁਰੂ ਸਾਹਿਬ ਕਿਰਪਾ ਕਰਨ ਕਿ ਮੁਕਤ ਹੋ ਗਏ ਜੀ।
ਬਹੁਤ ਵਧੀਆ ਗੱਲ ਕਹੀ ਭਾਈ ਸਾਹਿਬ ਉਹਨਾਂ ਨੇ ਵੀ ਭਾਈ ਅੰਮ੍ਰਿਤਪਾਲ ਜੀ ਪੰਜਾਬ ਨੂੰ ਨਸ਼ਾ ਮੁਕਤ ਕਰਾਉਣਗੇ, ਲੋਕਾਂ ਦੇ ਸਹਿਯੋਗ ਨਾਲ ਪੰਜਾਬ ਦਾ ਜਿੰਨਾ ਵੀ ਹੋ ਸਕੇ ਭਲਾ ਕਰਨਗੇ। ਮੈਂ ਜੰਡਿਆਲਾ ਗੁਰੂ ਤੋਂ ਪੱਤਰਕਾਰ ਕਵਲਜੀਤ ਸਿੰਘ ਲਾਡੀ। ਹੁਣ ਤੁਸੀਂ ਭਾਈ ਅੰਮ੍ਰਿਤਪਾਲ ਦੀ ਜਿੱਤ ਦੀ ਖੁਸ਼ੀ ਵਿੱਚ ਪਾਠ ਰਖਾਏ ਆ, ਕੀ ਕਹਿਣਾ ਚਾਹੋਗੇ, ਕੀ ਕਰ ਰਹੇ ਹੋ?
ਭਾਈ ਸਾਹਿਬ ਜੀ ਦੇ ਜਿੱਤ ਦੇ ਖੁਸ਼ੀ ਦੇ ਵਿੱਚ ਪਿੰਡ ਪਿੰਡ, ਨਗਰ ਨਗਰ ਇੱਕ ਸੁਖਮਨੀ ਸਾਹਿਬ ਕਿਤੇ ਕਰਾ ਰਹੇ, ਕੋਈ ਅਖੰਡ ਪਾਠ ਸਾਹਿਬ ਕਰਾ ਰਹੇ, ਪਰ ਨਾਨਕਸਰ ਜੰਡਿਆਲਾ ਗੁਰੂ ਵਿਖੇ ਸਾਰੀ ਸੰਗਤਾਂ ਦਾ ਸਹਿਯੋਗ ਸਦਕਾ ਬਹੁਤ ਵੱਡੇ ਪੱਧਰ ਤੇ ਸਮਾਗਮ ਕਰਾਇਆ ਜਾ ਰਿਹਾ 13, 14, 15 ਤਰੀਕ। ਔਰ ਭਾਈ ਸਾਹਿਬ ਜੀ ਦੀ ਸੋਚ ਸੀ ਕਿ ਵੀ ਅੰਮ੍ਰਿਤ ਸੰਚਾਰ, ਔਰ ਅੰਮ੍ਰਿਤ ਸੰਚਾਰ ਕਰਕੇ ਹੀ ਇਹ ਸਾਰਾ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਜਿਹਦੇ ਕਰਕੇ ਸਰਕਾਰਾਂ ਨੂੰ ਚੰਗੀ ਨਹੀਂ ਲੱਗੀ। ਤੇ ਅੱਜ ਫੇਰ ਅੰਮ੍ਰਿਤ ਸੰਚਾਰ ਸ਼ੁਰੂ ਹੋਣ ਲੱਗਿਆ 15 ਤਰੀਕ ਤੋਂ। ਤੇ ਜਿੰਨਾ ਗੁਰਸਿੱਖ ਸੰਗਤਾਂ ਨੇ ਅੰਮ੍ਰਿਤ ਛਕਣਾ ਹੈ ਤੇ ਆਪਣਾ ਨਾਂ ਦਰਜ ਕਰਾ ਦੇਣ ਨਾਨਕਸਰ ਜੰਡਿਆਲਾ ਗੁਰੂ ਜਾਂ ਆਪਣੇ ਆਪਣੇ ਹਲਕੇ ਦੇ ਵਿੱਚ ਦਫ਼ਤਰ ਬਣੇ ਆ, ਉੱਥੇ ਜਾ ਕੇ ਨਾਂ ਦਰਜ ਕਰਾ ਸਕਦੇ ਆ।
ਮੈਂ ਪੱਤਰਕਾਰ ਕਵਲਜੀਤ ਸਿੰਘ ਲਾਡੀ, ਜੰਡਿਆਲਾ ਗੁਰੂ।